ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਸਾਹਿਬ ਕਮਾਲ, ਅੰਮ੍ਰਿਤ ਕੇ ਦਾਤੇ, ਸਰਬੰਸਦਾਨੀ, ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੂਜਨੀਕ ਮਾਤਾ, ਮਾਤਾ ਗੁਜਰ ਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਕੱਲ੍ਹ ਨੂੰ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਣਾ ਹੈ। ਇਸੇ ਸਬੰਧ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਕਿ ਕੱਲ੍ਹ ਸ਼ਹੀਦੀ ਦਿਹਾੜੇ ਵਾਲੇ ਦਿਨ ਸਵੇਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਮੂਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ। ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਤੇ ਵੀ ਕੰਮ ਕਾਰ ਤੇ ਬੈਠਾ ਹੈ, ਕੋਈ ਕਿਸੇ ਦੁਕਾਨ ਵਿੱਚ ਹੈ, ਘਰ ਵਿੱਚ ਹੈ, ਕਾਰੋਬਾਰ ਵਿੱਚ ਹੈ, ਕੋਈ ਪਲੇਨ ਵਿੱਚ ਹੈ, ਕੋਈ ਟ੍ਰੇਨ ਵਿੱਚ ਹੈ, ਕੋਈ ਰਸਤੇ ਵਿੱਚ ਹੈ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਔਰ ਉਹਨਾਂ ਦੀ ਯਾਦ ਵਿੱਚ ਮੂਲ ਮੰਤਰ, ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸਿੱਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਹੈ, ਕਿਉਂਕਿ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਜਿਹੜੇ ਸਾਕੇ ਕੀਤੇ ਨੇ ਦੁਨੀਆ ਵਿੱਚ, ਕਿਧਰੇ ਵੀ ਕੋਈ ਐਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਨਹੀਂ ਮਿਲਦੀ ਕਿ 7 ਸਾਲ ਦੀ ਉਮਰ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਦੀ ਹਕੂਮਤ ਦੀ ਕੈਦ ਵਿੱਚ ਠੰਡੇ ਬੁਰਜ ਵਿੱਚ ਰੱਖਿਆ ਗਿਆ। ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਹ ਮਾਤਾ ਜੀ ਤੇ ਔਰ ਸਾਹਿਬਜ਼ਾਦਿਆਂ ਤੇ ਕੀਤਾ ਗਿਆ, ਪਰ ਕੋਈ ਈਨ ਨਹੀਂ ਮੰਨੀ। ਆਪਣੇ ਸਿੱਖੀ ਸਿਦਕ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਕੇਸਾਂ ਅਤੇ ਸੁਆਸਾਂ ਦੇ ਨਾਲ ਨਿਭਾਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ, ਜਿਵੇਂ ਕਿ ਹਕੀਮ ਅੱਲਾ ਯਾਰ ਖਾਂ ਜੋਗੀ ਦਾ ਇੱਕ ਸ਼ੇਰ ਵੀ ਹੈ ਕਿ "हम जान दे के औरों की जान बचा चले, सिक्खी की सल्तनत का पौधा लगा चले।" ਬਹੁਤ ਮਹਾਨ ਸ਼ਹਾਦਤ ਹੈ ਮਾਤਾ ਗੁਜਰ ਕੌਰ ਜੀ ਦੀ, ਬਾਬਾ ਜੋਰਾਵਰ ਸਿੰਘ ਸਾਹਿਬ ਜੀ ਦੀ, ਬਾਬਾ ਫਤਿਹ ਸਿੰਘ ਸਾਹਿਬ ਜੀ ਦੀ। ਬਹੁਤ ਹੀ ਸ਼ਰਧਾ ਨਾਲ, ਬੜੀ ਸਾਦਗੀ ਨਾਲ, ਬੜੇ ਸਤਿਕਾਰ ਨਾਲ ਅਸੀਂ ਕੱਲ੍ਹ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਲ ਮੰਤਰ, ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।